ਸ਼ਿਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਹਰਪਰਜਨ ਸਿੰਘ, ਡੀਓ ਤਰਨਪੀਰ ਸਿੰਘ, ਸਿਨੀਅਰ ਆਪਾਗੂ, ਦੀਪਕ ਬਾਲੀ ਅਤੇ ਸੰਤ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਨੇ ਡਿਪਟੀ ਕਮਿਸ਼ਨਰ ਦਫ਼ਤਰ ਅੰਮ੍ਰਿਤਸਰ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮਹੱਤਵਪੂਰਨ ਬੈਠਕ ਕੀਤੀ। ਮੀਟਿੰਗ ਦੌਰਾਨ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਤੁਸੀਂ ਵੀ ਸੁਣੋ। ਆਪ ਮੈਂ ਸਾਰੇ ਹੀ ਅੰਮ੍ਰਿਤਸਰ ਦੇ ਸਾਰੇ মিডিਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਆ ਕਿ ਆਪ ਸਭ ਸਾਡੀ ਇਹ ਪ੍ਰੈਸ ਕਾਨਫਰੰਸ ਕਰਨ ਲਈ ਇੱਥੇ ਪਹੁੰਚੇ ਹੋ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਦਾੜ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਨੌਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਸਤੀ ਦਾਸ ਦੀ ਭਾਈ ਮਤੀ ਦਾਸ ਦੀ ਭਾਈ ਬਿਆਲਾ ਜੀ ਦੀ 350 ਸਾਲਾਂ ਸ਼ਹਾਦਤ ਨੂੰ ਨੂੰ ਦਿਸਤਾਬਦੀ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਬੁਖਵੰਤਰੀ ਸਾਹਿਬ ਨੇ ਸਾਡੇ ਪੰਜਾਬ ਦੇ ਸਾਰੇ ਸੰਤਾਂ ਮਹਾਪੁਰਖਾਂ ਸੰਪਰਦਾਵਾਂ ਧਿਆੰਗ ਸਿੱਖ ਜੱਥੇਬੰਦੀਆਂ 6 ਸਕਾਲਰਸ ਦੇ ਨਾਲ ਵੀ ਇੱਕ ਲੰਬੀ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਜੋ ਪੰਜਾਬ ਸਰਕਾਰ ਨੇ ਬਣਾਇਆ ਉਹਦੇ ਤੇ ਸਾਰਾ ਦਿਸ਼ਾ ਨਿਰਦੇਸ਼ ਲਈ ਸੰਤਾਂ ਮਹਾਪੁਰਖਾਂ ਤੋਂ ਤੇ ਉਸੇ ਦੇ ਸਬੰਧ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਆਏ ਤਿਆਰੀ ਮੀਟਿੰਗ ਦਾ ਇੱਥੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਮੇਰੇ ਨਾਲ ਮੇਰੇ ਸਾਥੀ ਮੇਰੇ ਦੋਨੋ ਤਿੰਨੋਂ ਵੱਡੇ ਭਰਾ ਆ ਮਾਨਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਈਟੀਓ ਜੋ ਪੀਡਬਲਿਊਡੀ ਮਿਨਿਸਟਰ ਹੈ ਮਾਨਯੋਗ ਸਰਦਾਰ ਤਰਨਪ੍ਰੀਤ ਸਿੰਘ ਸੋਨ ਜੀ ਜੋ ਆਪਣਾ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਦੇ ਮਿਨਿਸਟਰ ਨੇ ਮਾਨਯੋਗ ਸ਼੍ਰੀ ਦੀਪਕ ਬਾਲੀ ਜੀ ਜੋ ਸਾਡੇ ਟੂਰਿਜ਼ਮ ਐਂਡ ਕਲਚਰ ਵਿਭਾਗ ਦੇ ਸਲਾਹਕਾਰ ਹਨ ਤੇ ਸਾਡੇ ਸਾਰਿਆਂ ਦੀ ਰਹਿਨਮਾਈ ਕਰਦੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਸਾਡੇ ਐਮਐਲਏ ਸਾਹਿਬ ਸ਼੍ਰੀ ਕਲਸੀਆ ਕਲਸੀ ਜੀ ਜੋ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ ਅੰਮ੍ਰਿਤਸਰ ਦਾ ਸਾਰਾ ਪ੍ਰਸ਼ਾਸਨ ਸੀਪੀ ਸਾਹਿਬ ਡੀਸੀ ਸਾਹਿਬ ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾ ਰਹੇ ਨੇ ਸਾਡੇ 350 ਸਾਲਾਂ ਨੂੰ ਸਮਰਪਿਤ ਜਿਹਦੇ ਵਿੱਚੋਂ 18 ਨਵੰਬਰ ਨੂੰ ਸ਼੍ਰੀ ਨਗਰ ਵਿਖੇ ਗੁਰਦੁਆਰਾ ਛੱਤੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਮਾਨਯੋਗ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ अरविंद केजरीवाल जी माननीय मुख्यमंत्री जम्मू कश्मीर ਤੇ ਨਾਲ ਸਾਰੇ ਸੰਤਾ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ ਸ਼੍ਰੀਨਗਰ ਤੋਂ ਚੱਲੂਗਾ 19 ਨਵੰਬਰ ਨੂੰ ਤੇ ਜੰਮੂ ਪਠਾਨਕੋਟ ਹਿਸ਼ਾਰਪੁਰ ਹੁੰਦੇ ਹੋਏ 22 ਤਰੀਕ ਨੂੰ ਸ਼੍ਰੀਨੰਗਪੁਰ ਸਾਹ ਪਹੁੰਚੂਗਾ ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਰੰਬੇ ਜਾ ਰਿਹਾ ਹੈ ਇੱਕ ਫਰੀਦਕੋਟ ਤੋਂ ਫਰੀਦਕੋਟ ਫਿਰੋਜ਼ਪੁਰ ਮੋਗਾ ਲੁਧਿਆਣਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀਨੰਗਪੁਰ ਸਾਹ ਪਹੁੰਚੂਗਾ ਦੂਜਾ ਨਗਰ ਕੀਰਤਨ ਤੱਕ શ્રી ਗੰਧਮਾ ਸਾਹਿਬ ਤਲਵੰਡੀ ਸਾਬ ਤੋਂ ਬਠਿੰਡਾ ਸੰਗਰੂਰ ਪਟਿਆਲੇ ਹੁੰਦੇ ਹੋਏ ਵਾਇਆ ਮੁਹਾਲੀ ਸ਼੍ਰੀ ਨੰਗਪੁਰ ਸਾਹਿਬ ਪਹੁੰਚੂਗਾ ਚੌਥਾ ਨਗਰ ਕੀਰਤਨ ਜਿਹੜਾ ਜੀ ਉਹ ਗੁਰਦਾਸਪੁਰ ਤੋਂ ਜਿਹੜਾ ਹੈ 20 ਨਵੰਬਰ ਨੂੰ ਸਵੇਰੇ 8 ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ ਉਥੋਂ ਇਸ ਤੇ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਸਾਡੀ ਸਾਬ ਨੇ ਸਾਡੀ ਡਿਊਟੀ ਲਈ ਹੈ ਅਸੀਂ ਸਾਰੇ ਚਾਹੇ ਸਾਰੇ ਮੰਤਰੀ ਹੋਈਏ ਐਮਐਲਏ ਸਹਿबान ਹੋਈਏ ਜਾਂ ਸਾਰੇ ਅਸਟਰਸ਼ਾਈ ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ ਗੁਰੂ ਸਾਹਿਬ ਦੇ ਅਦਬ ਤੇ ਸਤਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ ਇਸ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਉਹ ਕਰਨਗੇ ਸਾਡਾ ਕੰਮ ਹੈ ਕਿ ਅਸੀਂ ਬਤੌਰ ਸੇਵਾਦਾਰ ਜੋ-ਜੋ ਤਿਆਰੀਆਂ ਆ ਉਹ ਕਰਨੀਆਂ ਉਸੇ ਸਮਾਂ ਚ ਜਿਹੜਾ ਗੁਰਦਾਸਪੁਰ ਤੋਂ ਚੱਲ ਕੇ ਆਇਆ ਧਾਰੀਆਲ ਵਾਇਆ ਬਟਾਲਾ ਹੁੰਦੇ ਹੋਏ ਵਾਇਆ ਬਾਬਾ ਬਖਾਲਾ ਸਾਹਿਬ ਹੁੰਦੇ ਹੋਏ ਬਾਬਾ ਬਖਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਤੇ ਫਿਰ ਸ਼ਾਮ ਨੂੰ ਜਿਹੜਾ ਰਾਤ ਨੂੰ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣ ਕੇ ਰਾਤ ਦਾ ਜਿਹੜਾ ਨਿਵਾਸ ਹੈ ਉਹ ਬਾਬਾ ਜੀ ਦੇ ਆਸਾਨ ਤੇ ਹੋਊਗਾ ਅਗਲੇ ਦਿਨ ਸਵੇਰੇ ਅੰਮ੍ਰਿਤਸਰ ਸਾਹਿਬ ਦੀ ਫੇਰੀ ਕਰਦੇ ਹੋਏ ਵਾਇਆ ਤਰਨਤਾਰਨ ਗੋਇੰਦਵਾਲ ਵਾਲ ਸਾਹਿਬ ਜਿਹੜਾ ਹੈ ਜਲੰਧਰ ਫਿਰ ਕਪੂਰਥਲਾ ਜਲੰਧਰ ਜਲੰਧਰ ਤੋਂ ਅੱਗੇ ਫਿਰ ਫਗਵਾੜਾ ਬੰਗੇ ਨਵਾਸ਼ਰ ਬਲਾਚੌਰ ਹੁੰਦੇ ਸ਼੍ਰੀਨਨਪੁਰ ਸਬ 22 ਤਰੀਕ ਨੂੰ ਪਹੁੰਚੂਗਾ। ਇਸ ਤੋਂ ਅਸੀਂ ਅੱਜ ਸਾਰੇ 1-1 ਇੰਚ ਜਿਹੜੀ ਐ ਸੜਕਾਂ ਨੇ ਉੱਥੇ ਜੋ-ਜੋ ਕੰਮ ਹੋਣ ਵਾਲੇ ਆ ਉਸ ਦੀ ਮੀਟਿੰਗਸ ਮਾਨਯੋਗ ਡਬਲਿਊ ਡੀ ਟੀ ਮੈਨਿਸਸਰ ਸਭ ਨਾਲ ਹੀ ਸੀ। ਜਿਹੜੀ ਜਿਹੜੀ ਪੰਚਾਇਤਾਂ ਆਂ ਦੀਆਂ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਸਾਡੇ ਪੰਚਾਇਤ ਮੰਤਰੀ ਜੀ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਹਰ ਤਰ੍ਹਾਂ ਦੀ ਤਿਆਰੀਆਂ ਦਾ ਜੀ ਜਾਇਜ਼ਾ ਲਿਆ ਤੇ ਨਾਲ ਹੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਾਬਾ ਕਾਲਾ ਸਾਹਿਬ ਵਿਖੇ ਜਿਹੜੇ ਦੋ ਹੋਰ ਵੱਡੇ ਸਮਾਗਮ ਹੋਣੇ ਆ ਕੀਰਤਨ ਦਰਬਾਰ ਹੋਣੇ ਆ। ਪਲੱਸ ਦੋਨੋਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ਹਾਦਤ ਦੀ ਲੋ ਹੈ ਇੱਕ ਮਿਸ਼ਾਲ ਜਿਹੜੀ ਹੈ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਉਹਦੇ ਨਾਲ ਸਾਰਾ ਜਿਹੜਾ ਸ਼ਹਿਰ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਰੌਸ਼ਨ ਕੀਤਾ ਜਾਊਗਾ ਤੇ ਨਾਲ ਇੱਕ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ ਗੋਬਿੰਦਗੜ ਫੋਟੋ ਦੀ ਵੀ ਤਰੀਕ ਤੁਹਾਨੂੰ ਦੱਸ ਦਵਾਂਗੇ 1 ਤੋਂ 18 ਨਵੰਬਰ ਦੇ ਵਿੱਚ ਜਿਹੜਾ ਹੈ ਉਹ ਲਾਈਟ ਐਂਡ ਸਾਊਂਡ ਸ਼ੋਅ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਹੋਊਗਾ ਤਰਨਤਾਰਨ ਵਿਖੇ ਵੀ ਹੋਊਗਾ ਤੇ ਨਾਲ ਹੀ ਗੁਰਦਾਸਪੁਰ ਵਿਖੇ ਵੀ ਹੋਊਗਾ ਇਹ ਸਾਰੇ ਸਮਾਗਮਾਂ ਦੇ ਉੱਤੇ ਨਾਲਹੀ ਕਿਉਂਕਿ ਅੰਮ੍ਰਿਤਸਰ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਨੂੰ ਜਾਂਦੇ ਜਿਹੜੇ ਰਸਤੇ ਆ ਉੱਥੇ ਕਾਰਪੋਰੇਸ਼ਨ ਦਾ ਗੱਲ ਕਰਕੇ ਉਹਨਾਂ ਦਾ ਜਿਹੜਾ ਹੈ ਟੋਟਲ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਖੂਬਸੂਰਤੀ ਜਿਹੜੀ ਹੈ ਵਧਾਈ ਜਾ ਰਹੀ ਹਾਲਾਂਕਿ ਪੁਰਾਣਾ ਸ਼ਹਿਰ ਹੈ ਜਗਾ ਤੰਗ ਪਰ ਜਿੱਦਾਂ ਦੇ ਵੀ ਹੋਇਆ ਉਸੇ ਜੋ ਬੈਸਟ ਕੀਤਾ ਜਾ ਸਕਦਾ ਤੇ ਮੈਂ ਆਪਣੇ ਕੋਲੋਂ ਵੀ ਆਪਣੇ ਨਿੱਜੀ ਫੰਡ ਚੋਂ 20 ਲੱਖ ਰੁਪਇਆ ਤੇ ਕਾਰਪੋਰੇਸ਼ਨ ਨਾਲ ਸਾਰਾ ਤਿਆਰ ਕਰ ਲਿਆ ਉਹਦਾ ਵੀ ਕੰਮ ਅਸੀਂ ਜਲਦੀ ਹੀ ਆਰੰਭਾਂਗੇ ਉੱਥੇ ਬਹੁਤ ਸੁੰਦਰ ਜਿਹੜੀ ਹੈ ਤਾਂ ਕਿ ਸਫਾਈ ਰਵੇ ਗੁਰੂ ਕੇ ਮਹਿਲ ਜਿੱਥੇ ਨੌਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਤੇ ਹੋਰ ਵੀ ਜਿਹੜੀ ਹੈ ਸਾਰੀ ਟੋਟਲ ਜੋ ਜੋ ਕੰਮ ਹੋਣ ਵਾਲੇ ਉਹ ਸਾਰੇ ਕਾਰਪੋਰੇਸ਼ਨ ਤੇ ਵਕਫਾ ਕਾਰਧਿਕਾਰੀਆਂ ਨੂੰ ਦੱਸਿਆ ਗਿਆ ਤੇ ਹਰ ਸੰਭਵ ਜੋ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਜਿਹਨੇ ਤੁਸੀਂ ਉਥੇ ਗਰਾਊਂਡ ਤੇ ਵੈਸੇ ਹੀ ਕਾਲ ਕਰਦਾ ਹੈ ਉਹ ਜਿਹੜੀ ਜਿਹੜੀ ਕਮੀਆਂ ਤੁਸੀਂ ਦੇਖੀਆਂ ਕਿ ਵਾਕਈ ਉਹ ਕਮੀਆਂ ਸੀ ਜਾਂ ਤੁਸੀਂ ਕਹਿੰਦੇ ਉਹ ਬਾਤ ਚੱਲਦੀ ਹੈ ਜੀ ਜੀ ਦੇਖੋ ਸਫਾਈ ਦਾ ਇਸ਼ੂ ਹੈ ਜੀ ਬਾਬਾ ਜੀ ਨੇ ਵੀ ਅੱਜ ਧਿਆਨ ਚ ਲਿਆ ਕਿ ਸ਼ਾਮ ਨੂੰ ਕਈ ਵਾਰੀ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ ਉਹ ਵੀ ਸਪੈਸ਼ਲ ਐਕਸ਼ਨ ਹੋਣੀ ਡਿਪਿਊਟ ਕਰਤਾ ਤਾਂਕਿ ਕੋਈ ਵੀ ਐਦਾਂ ਦੀ ਸਟਰੀਟ ਲਾਈਟ ਨਾ ਹੋਵੇ ਜਾਂ ਜਿੱਥੋਂ ਵੀ ਕੋਈ ਐਦਾਂ ਦੀ ਲਿਖੋਲੀ ਅੱਜਕੱਲ ਹੁਣ ਦਿਨ ਵੀ ਛੋਟੇ ਹੋ ਰਹੇ ਐ ਤੇ ਬਹੁਤ ਜਲ 6:30 ਵਜੇ ਹਨੇਰਾ ਹੋ ਜਾਂਦਾ ਤਾਂ ਉਹ ਵ ਲਈ ਬਾਬਾ ਜੀ ਨੇ ਉਹ ਵੀ ਧਿਆਨ ਚ ਲੈ ਕੇ ਆਇਆ ਤੇ ਨਾਲ ਨਾਲ ਬਹੁਤ ਸਾਰੀ ਸੜਕਾਂ ਦੇ ਜਿਹੜੀ ਐ ਇਸ ਵਕਤ ਹਾਲਤ ਹਜੇ ਵੀ ਤਾਂ ਅਸੀਂ 5 ਨਵੰਬਰ ਟਾਈਮ ਦਿੱਤਾ ਹੈ ਡਿਪਾਰਟਮੈਂਟਸ ਨੂੰ ਪਰ ਮੈਂ ਤੁਹਾਡੇ ਸਭ ਤੋਂ 5 ਦਿਨ ਹੋਰ ਲੈਣਾ ਬਾਈ 10 ਨਵੰਬਰ ਸਾਡੀਆਂ ਸਾਰੀਆਂ ਸੜਕਾਂ ਚਾਰੋਂ ਨਗਰ ਕੀਰਤਨ ਵਾਲੀਆਂ ਤੇ ਜੋ ਵੀ ਛਿੱਟ ਸਾਰੀਆਂ ਜਿਹੜੀਆਂ ਐ ਅਪ ਟੂ ਮਾਰਕ ਹੋਣਗੀਆਂ ਸਾਰੀ ਸਫਾਈ ਜਿੱਥੋਂ-ਜਿੱਥੋਂ ਗੁਰੂ ਸਾਹਿਬ ਜੀ ਨੇ ਗੁਜ਼ਰਨਾ ਹੈ ਨਗਰ ਕੀਰਤਨ ਨੇ ਗੁਜ਼ਰਨਾ ਉਹਦੇ ਸਾਰੀਆਂ ਸੜਕਾਂ ਜਿਹੜੀਆਂ ਪਾਣੀ ਨਾਲ ਧੋਤੀਆਂ ਜਾਣਗੀਆਂ ਸਾਈਡਾਂ ਤੇ ਚੋਨਾ ਕਿਤੇ ਕੋਈ ਪੂਰਾ ਜਿੰਨਾ ਅਦਬ ਸਤਕਾਰ ਤੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਗਾਰਡ ਆਫ ਆਨਰ ਜਦੋਂ ਗੁਰਦਾਸਪੁਰ ਤੋਂ ਨਗਰ ਕੀਰਤਨ ਅਰੰਭੇ ਜਾਣਗੇ ਉੱਥੇ ਵੀ ਫਿਰ ਬਾਬਾ ਬਟਾਲੇ ਵੀ ਤੇ ਬਾਬਾ ਬਕਾਲਾ ਸਾਹਿਬ ਵੀ ਇਸਰ ਅੰਮ੍ਰਿਤਸਰ ਤੋਂ ਜਦੋਂ ਹੀ ਅਗਲੇ ਦਿਨ ਅਗਰ ਕੀਰਤ ਦੁਬਾਰਾ ਜਿਹੜਾ ਆਪੇ ਜਾਊਗਾ ਉੱਥੇ ਵੀ ਜਿਹੜੇ ਗਾਰਡ ਆਫ ਆਨਰ ਵੀ ਦਿੱਤੇ ਜਾਣਗੇ ਤੇ ਨਾਲ ਹੀ ਨਾਲ ਹੀ 에어ਪੋਰਟ ਤੋਂ ਜਿਹੜੀ ਰੋਡ ਆਂਦੀ ਉਹਨਾਂ ਤੇ ਵੀ ਮਿਸ਼ਾਲਾਂ ਤਾਂ ਕਿ ਜਿਹੜੀ ਸੰਗਤ ਜਿਹੜੀ ਹੈ ਉਹ ਵਿਦੇਸ਼ ਤੋਂ ਆਰੀ ਆ ਦੇਸ਼ ਦੇ ਬਾਕੀ ਹਿੱਸਿਆਂ ਤੋਂ ਆਰੀ ਆ ਉੱਥੇ ਮੈਂ ਸਾਹਿਬ ਐਸ ਵੀ ਬਿਲਕੁਲ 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 ਜੀ ਅਸੀਂ ਬਹੁਤ ਜਲਦੀ ਜਿਹੜੇ ਹੈ ਪੰਜੋਂ ਤਖਤਾਂ ਦੇ ਜਥੇਦਾਰ ਸਹਿਬਾਨ ਮੇਰੀ ਅੱਜ ਸਵੇਰੇ ਵੀ ਜੱਥੇਦਾਰ ਸਾਹਿਬ ਨਾਲ ਗੱਲ ਹੋਈ ਹੈ ਸਾਰੇ ਐਸਜੀਪੀਸੀ ਨੂੰ ਵੀ ਜੀ ਬਿਲਕੁਲ ਸੱਦਾ ਵੀ ਦਵਾਂਗੇ ਤੇ ਹੋਰ ਵੀ ਜੋ ਵੀ ਉਹ ਸਾਡੀ ਡਿਊਟੀ ਲਾਂਦੇ ਨੇ ਉਹ ਸਾਡਾ ਦੇਖੋ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਸੇ ਨੂੰ ਕਰਕੇ ਦਵਾਂਗੇ ਆ ਆਨੰਦਪੁਰ ਸਾਹਿਬ ਵਿਖੇ ਵੀ ਉਹਨਾਂ ਵੱਲੋਂ ਚਿੱਠੀ ਆਈ ਸੀ ਕਿ ਟੈਂਸਿਟੀ ਹੋਰ ਵਧਾਈ ਜਾਵੇ ਵਧਾਈਏ ਜੋ ਵੀ ਦਿਸ਼ਾ ਨਿਰਦੇਸ਼ ਜਾਂ ਜੋ ਵੀ ਹੁਕਮ ਜੱਥੇਦਾਰ ਸਾਹਿਬ ਕਰਨਗੇ ਐਸਜੀਪੀਸੀ ਕਰੂਗੀ ਅਸੀਂ ਇਹ ਕਾਲ ਤੱਕ ਸਾਫ਼ ਹੋਏ ਬਿਲਕੁਲ ਬਿਲਕੁਲ ਵੈਸੀ ਅਗਵਾਏ ਕਾਲ ਤੱਕ ਸਾਫ਼ ਨਹੀਂ ਦੇਖੋ ਤੁਸੀਂ ਇਦਾਂ ਦੇ ਸਵਾਲ ਪੁੱਛ ਕੇ ਨਾ ਕਰੋ ਸਾਡਾ ਕੰਮ ਇਹ ਹੈ ਜੀ ਜਿਹੜੇ ਦੇਖੋ ਦੇਖੋ ਜੀ ਸਟੇਜ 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 ਖਾਲਸੇ ਦੀ ਇੱਕੋ ਹੀ ਹੈ ਜੀ ਉਹ ਤੱਕ ਤਾਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਗੁਰਦੁਆਰਾ ਸੀਸਗੰਜ ਸਾਹਿਬ ਹੀ ਹੈ ਉਹੀ ਸਥਾਨ ਹੈ ਜੀ ਅੱਜ ਵੀ ਸਵੇਰੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਵਿੰਦਰਪਾਲ ਸਿੰਘ ਜੀ ਨੇ ਸਾਰੀ ਪੰਥ ਨੂੰ ਜਿਹੜੀ ਕੌਮ ਨੂੰ ਅਪੀਲ ਕੀਤੀ ਹੈ ਜਿਹੜਾ ਹੈ ਇੱਕੋ ਹੀ ਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ ਉਸ ਦੇ ਨਾਲ ਨਾਲ ਅਸੀਂ ਬਹੁਤ ਸਾਰੇ ਜਿਹੜੇ ਹੋਰ ਸਮਾਗਮ ਹੈ ਜਿਵੇਂ ਵਿਧਾਨ ਸਭਾ ਸੈਸ਼ਨ ਹੋ ਰਿਹਾ ਸਰਵ ਧਰਮ ਸਮੇਲਨ ਹੋ ਰਿਹਾ ਸਾਰੇ ਧਰਮਾਂ ਦੇ ਜਿਹੜੇ ਮਹਾਪੁਰਖ ਸੰਤ ਮਹਾਪੁਰਖ ਨੇ ਗੁਰੂ ਤੇਗ ਬਹਾਦਰ ਜੀ ਇਕੱਲੇ ਸਿੱਖਾਂ ਦੇ ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ ਉਹ ਮਾਨਵਤਾ ਲਈ ਦਿੱਤੀ ਹੈ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ ਤਾਂ ਵੱਖ-ਵੱਖ ਧਰਮਾਂ ਦੇ ਜਿਹੜੇ ਸੀ ਉਹਨਾਂ ਨੇ ਇਨਵਾਈਟਸ ਕਰ ਰਹੇ ਹਨ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰ ਵੀ ਬਹੁਤ ਸਾਰੇ ਡੈਗਨਿਟਰੀਜ਼ ਨੂੰ ਇਨਵਾਈਟ ਕਰ ਰਹੇ ਹਨ ਇੱਕ ਸਰਬੱਤ ਦਾ ਭਲਾ ਇਕੱਤਰਤਾ ਵੀ ਹੋ ਰਹੀ ਹੈ ਤਾਂ ਬਹੁਤ ਸਾਰੇ ਸਮਾਗਮ ਹੈ ਜੋ ਡਰੋਨ ਸ਼ੋਅ ਹੈ ਤਾਂ ਸਾਰਿਆਂ ਲਈ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਅਸੀਕ ਟੈਂਪਸਿਟੀ ਬਣਾ ਰਹੇ ਜਿਹਦਾ ਨਾਮ ਚੱਕ ਨਾਨਕੀ ਰੱਖ ਰਹੇ ਫਿਰ ਭਾਈ ਮਤੀ ਜਸਨਿਵਾਸ ਸ ਭਾਈ ਸਤੀਦਾਸ ਨਿਵਾਸ ਸ ਬਹੁਤ ਸਾਰੀਆਂ ਤਿਆਰੀਆਂ ਜੀ ਪੂਰੇ ਨਨਪੁਰ ਸਾਹਿਬ ਵੱਖ-ਵੱਖ ਇੱਕੋ ਸਮੇਂ ਤੇ ਬਹੁਤ ਸਾਰੇ ਸਮਾਗਮ ਚੱਲਦੇ ਨੇ ਪਹਿਲੀ ਤੋਂ ਪ੍ਰੋਗਰਾਮ ਬਣਾਇਆ ਕੋਈ ਦਿੱਲੀ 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 ਵਿਖੇ ਵੀ ਦਿੱਲੀ ਦਿੱਲੀ ਵਿਖੇ ਵੀ ਜੀ ਜਿਹੜਾ ਹੈ ਅ 25 ਅਕਤੂਬਰ ਨੂੰ ਇਸ ਬਲਕਿ ਇਸ ਸਮਾਗਮਾ ਦੀ ਜਿਹੜੀ ਰਸਮੀ ਸ਼ੁਰੂਆਤ ਹੀ ਹੈ ਉਹ ਦਿੱਲੀ ਤੋਂ ਹੋ ਰਹੀ ਹੈ 25 ਅਕਤੂਬਰ ਨੂੰ ਸਵੇਰੇ ਗੁਰਦੁਆਰਾ ਸੀਸਗੰਜ ਸਾਹਿਬ ਚਾਨਨੀ ਚੌਕ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ

ਸਾਡੇ 350 ਸਾਲਾਂ ਸੇ ਬਹੁਤ شدت ਨਾਲ ਤੇ ਉਹਨੂੰ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਵੀ ਆਰ ਟ੍ਰਾਈਂਗ ਟੂ ਗਿਵ ਆਰ ਬੈਸਟ ਦਿਨ ਰਾਤ ਇੱਕ ਕਰਕੇ ਜੋ ਸਭ ਤੋਂ ਹਾਈएस्ट ਸਤਕਾਰ ਹੈ ਜੀ ਅਸੀਂ ਉਹ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਹਾਂ ਉਹਦੇ ਲਈ ਦਿਨ ਰਾਤ ਲੱਗੇ ਆ ਤੇ ਆਪ ਸਭ ਦਾ ਵੀ ਮੈਂ ਅੱਜ ਵੀ ਦੇਖ ਰਿਹਾ ਕਿ ਤੁਸੀਂ ਇੰਨੀ ਵੱਡੀ ਤਰ੍ਹਾਂ ਸਾਰਾ ਮੀਡੀਆ ਆਇਆ ਆ ਆਪ ਸਭ ਦੇ ਵੀ ਸਹਿਯੋਗ ਦੀ ਲੋੜ ਹੈ ਸਰ ਇੱਕ ਸਾਲ ਲਿਫਟਿੰਗ ਨਹੀਂ ਹੋ ਰਿਹਾ ਬਿਲਕੁਲ ਕਰਾਵਾਂਗੇ ਸਰ ਇੱਕ ਸਾਲ ਹੋ ਗਿਆ ਆਏ ਜਿਹੜਾ ਤਿਆਰ ਹੋ ਰਿਹਾ ਤੇ ਕਿਨੇੜੇ ਪੜਾਈ ਜਾ ਰਹੇ ਸਟਰਕਚਰ ਬੰਦ ਕਿਸ ਤਰ੍ਹਾਂ ਹੋ ਰਿਹਾ ਟੋਟਲ ਜੀ ਟੋਟਲ ਜਿਹੜਾ ਹੈ ਮੈਂ ਫਿਰ ਆਪ ਜੀ ਨੂੰ ਕਰੂੰਗਾ ਕਿ ਜੇਰਾ ਆਪਾਂ ਚਾਹੁੰਦੇ ਆ ਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਹੁਤ ਵੱਡੀ ਹੈ ਤੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਮਾਣ ਹੈ ਕਿ ਗੁਰੂ ਸਾਹਿਬ ਦਾ ਜਨਮ ਵੀ ਇੱਥੇ ਹੋਇਆ ਸੀ ਤੇ ਬਾਬਾ ਵਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਭਗਤੀ ਕੀਤੀ ਹੈ ਇਹ ਇਨਾ ਲੰਮਾ ਸਮਾਂ ਆਪਾਂ ਉਹਦੇ ਤੱਕ ਸੀਮਿਤ ਰੱਖੀਏ ਹਰ ਤਰ੍ਹਾਂ ਦੇ ਪੁਖਤੇ ਸਿਕਿਉਰਿਟੀ ਪ੍ਰਬੰਧ ਕੀ ਪੰਜਾਬ ਪੁਲਿਸ ਵੱਲੋਂ ਕੀਤੇ ਜਾਣ। ਦੇਖੋ ਇਹ ਮੇਰੇ ਮਾਨਯੋਗ ਮੁੱਖ ਮੰਤਰੀ ਜੀ ਮੈਂ ਤੁਹਾਨੂੰ ਆਪ ਹੀ ਕਹਿੰਦਾ ਬਹੁਤ ਸਾਰੇ ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ ਦੇ ਡਿਗਨਿਟਰੀਜ਼ ਨੂੰ ਇਨਵਾਈਟ ਜਾਣਗੇ ਪਰ ਉਹ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਾਣਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ ਸਰ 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 ਅੰਮ੍ਰਿਤਸਰ ਸ਼ਹਿਰ ਨੂੰ ਕੁਲਕਰ ਸਾਹਿਬ ਦਾ ਦਰਜਾ ਨਵੇਂ ਪਾਤਸ਼ਾਹ ਜੀ ਦੀ ਸਤਾਪਤੀ ਮਨਾਈ ਜਾ ਰਹੀ ਹੈ ਮੈਂ ਪ੍ਰਸੰਨ ਕਰ ਲੱਗਾ ਕਿ ਇਹ ਹਿੰਦ ਦੀ ਚਾਦਰ ਥਲੇ ਕਰ ਲੋ ਭਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜਾ ਜਿਹੜਾ 350 ਸਾਲਾ ਸ਼ਹੀਦੀ ਸ਼ਤਾਬ ਦੀ ਦਿਵਸ ਸਾਰੇ ਸੰਸਾਰ ਵੱਲੋਂ ਪਾਵਨ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਦਾਸ ਨੂੰ ਅਕਾਲ ਪੁਰਖ ਵੱਲੋਂ ਇਹ ਪਾਵਨ ਪਵਿੱਤਰ ਸਿਵਾਵਾ ਸਤਗੁਰਾਂ ਨੇ ਦਿੱਤੀਆਂ ਨੇ ਤੇ ਦਾਸ ਦੀ ਜਿਹੜੀ ਡਿਊਟੀ ਹੋਏਗੀ ਸੇਵਕ ਕੋ ਸੇਵਾ ਬਨ ਆਈ ਹੁਕਮਬੂਝ ਪਰਮ ਪਦ ਪਾਈ ਜੋ ਸੇਵਾ ਦਾਸ ਨੂੰ ਲੱਗੇਗੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹ ਸੇਵਾ ਨਿਭਾਵਾਂਗੇ ਜੀ ਇਹੀ ਮੇਰੀ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਬੀ ਤੁਹਾਡੇ ਵੱਲੋਂ ਪੂਰੇ ਸ਼ਹਿਰ ਅੰਮ੍ਰਿਤਸਰ ਸਾਹਿਬ ਦੀ ਸਫਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਔਰ ਨਾਲ ਹੀ ਤੁਸੀਂ ਵੀ ਮੀਟਿੰਗ ਦੇ ਵਿੱਚ ਦੱਸਿਆ ਹੋਵੇਗਾ ਕਿ ਕਿਹੜੇ-ਕਿਹੜੇ ਸਥਾਨਾਂ ਤੇ ਜਿਹੜੀ ਲੋਡ ਹੈ ਦਰਬਾਰ ਸਾਹਿਬ ਦੇ ਗਲੀਆਂ ਜਿੱਥੇ ਦੇਖੇ ਭਾਬੀ ਤੁਸੀਂ ਪਹਿਲਾਂ ਸੇਵਾ ਕਰ ਰਹੇ ਹੋ ਤੁਹਾਨੂੰ ਲੱਗਦਾ ਕਿ ਹੋਰ ਮੈਂ ਆਪ ਜੀ ਨੂੰ ਮੈਂ ਆਪ ਜੀ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਕਿ ਮੈਂ ਕਿਸੇ ਪ੍ਰਤੀ ਕੋਈ ਕਿਸੇ ਦੀ ਗੱਲ ਨਹੀਂ ਕਰਦਾ ਤੁਸੀਂ ਇਹ ਮੇਰੀ ਅਰਦਾਸ ਕਰੋ ਮੇਰੇ ਸਿਰ ਤੇ ਹੱਥ ਰੱਖੋ ਮੈਨੂੰ ਬਲ ਤੇ ਸਮਰੱਥਾ ਬਖਸ਼ੋ ਅੱਗੇ ਵੀ ਕਈ ਸਾਲਾਂ ਤੋਂ ਅੰਮ੍ਰਿਤਸਰ ਸ਼ਹਿਰ ਦੀ ਸਫਾਈ ਦਾ ਕਾਰਜ ਚੱਲ ਰਿਹਾ ਸਤਿਗੁਰੂ ਸਾਨੂੰ ਹੋਰ ਬਲ ਬਖਸ਼ਣ ਅਸੀਂ ਉਹ ਸਫਾਈ ਦੇ ਦਾਇਰੇ ਨੂੰ ਜਿਹੜਾ ਵਾ ਹੋਰ ਵੱਡਾ ਕਰ ਸਕੀਏ ਤੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਕਰਦੀਆਂ ਜਿਹੜੀਆਂ ਉਹ ਖੁਸ਼ੀਆਂ ਲੈ ਸਕੀਏ